ਕੋਈ ਨਹੀਂ ਪ੍ਰੀਤ ਭੁੱਟੇ ਵਾਲੀ ਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਆ ਸਾਹਮਣੇ ਚਾਰਾਂ ਦੇ ਵਿੱਚੋਂ ਦੇਖਾਂਗੇ ਕਿਹਦੇ ਵਿੱਚ ਦਮ ਜਿਹੜਾ ਗੱਗੀ ਫੜ ਜੇ, ਕਿਹਦੇ ਵਿੱਚ ਦਮ ਜਿਹੜਾ ਗੱਗੀ ਫੜ ਜੇ। ਆ ਇੰਗਲੈਂਡ ਦੇ ਮੈਦਾਨਾਂ ਦੇ ਵਿੱਚ ਜੱਫੇ ਲਾਉਣ ਦਾ ਦਮ ਰੱਖਦਾ। ਕਿਆ ਬਾਤ।
ਸਰ ਪਰ ਘੋੜਾ ਤੇ ਬਹੁਤਾ ਨਹੀਂ ਤੇ ਥੋੜਾ ਥੋੜਾ। ਗਿਆਰਾਂ ਸੌ ਬਰਿੰਦਰਾ, ਦੂਜੀ ਰੇਡ ਪੈ ਰਹੀ ਹੈ, ਟਰੱਕਾਂ ਵਾਲੇ ਬਲਦੇਵ ਸਵਾਰਾਂ ਨੇ ਦੇਣਾ ਤੇ ਕਰੀ ਗੱਲ।
ਲਾ ਅੰਬੇ ਦੀ ਰੇਡ, ਅਵਤਾਰ ਦੇ ਨਾਲ ਮੁਕਾਬਲਾ। ਇਹ ਬੱਲੇ ਬੱਲੇ ਬੱਲੇ, ਬਾਜਵਾ ਕੋਸ਼ਿਸ਼ ਕਰਦਾ ਹੈ ਪਰ ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਆ ਗਿਆ ਵਧਿਆ ਹੋਇਆ ਰਿੰਕੂ ਸਮਰੇ ਹੁਣੀ, ਬਾਜ ਸੰਧੂ ਹੁਣੀ, ਅਮਰ ਰਹੇ ਹੁਣੀ, ਸੋਨੀ ਪਟਲੇ ਹੁਣੀ ਮਾਣ ਕਰਦੇ। ਲਾ ਪ੍ਰਭ ਦੇ ਨਾਲ ਟੱਕਰ
ਪ੍ਰਭ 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 ਦੇ ਨਾਲ ਟੱਕਰ ਮੇਰੇ ਮਿੱਤਰੋ। ਆਏ ਜੱਫੇ ਤੇ ਜੱਫੇ ਲੱਗੀ ਜਾਂਦੇ ਆ, ਜੱਫੇ ਤੇ ਜੱਫੇ ਲੱਗੀ ਜਾਂਦੇ ਆ।
ਲਾ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਤੇ ਸਾਹਮਣੇ ਬਾਜਵਾ ਕੋਸ਼ਿਸ਼ ਕਰਦਾ। ਖੀਰਾਂਵਾਲ ਦੀ ਖੇਡ ਕਲੱਬ ਦੇ ਵੱਲੋਂ ਕੀਤੀ ਗਈ ਕੋਸ਼ਿਸ਼, ਸੰਘਰਸ਼ ਜਾਰੀ, ਬੀਤਦਾ ਸਮਾਂ ਲੱਗਦਾ ਹੋਇਆ ਜ਼ੋਰ ਤੇ।
ਮੇਰੀ ਬੇਨਤੀ ਹੈ ਲਾਲੀ ਬਾਜੀ, ਕੋਚ ਆਏ ਸਾਡੇ ਕੋਲੇ, ਅਵਤਾਰ ਜੀ ਪਲੀਜ਼, ਸੁਖਦੇਵ ਬਾਜੀ ਬਹੁਤ ਧੰਨਵਾਦ। ਆਹ ਕਬੱਡੀ ਪੈ ਰਹੀ ਹੈ ਬਰਿੰਦਰਾ, ਕਰ ਗੱਲ।
ਲਓ ਰੈਂਬੋ ਏ ਮਲਸੀਆਂ ਵਾਲਾ, ਬੱਲੇ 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 ਬੱਲੇ, ਇਹ ਕਬੱਡੀ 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 ਕਬੱਡੀ, ਆ ਕਬੱਡੀ ਕਬੱਡੀ ਕਬੱਡੀ। ਇੱਕ ਪਾਸੇ ਰੈਂਬੋ, ਇੱਕ ਪਾਸੇ ਲੰਬੜ, ਲੱਗਦਾ ਹੋਇਆ ਜ਼ੋਰ। ਜੰਡ ਪਿੰਡ ਦੀ ਗਰਾਊਂਡ, ਇਹ ਗੁੱਟ ਫੜਿਆ ਹੋਇਆ, ਜੱਤਾ ਚੜਿਆ ਹੋਇਆ, ਆ ਮੁੰਡਾ ਪਹਾੜ ਬਣ ਕੇ ਰੇਡਰ ਮੂਹਰੇ ਖੜਿਆ ਹੋਇਆ।
ਆਓ ਖੜਿਆ ਹੋਇਆ ਕਰਾਉਂਦਾ ਬਹਿ ਜਾ ਬਹਿ ਜਾ ਲਾ ਕੇ ਜੱਫਾ ਮੇਰੇ ਮਿੱਤਰੋ। ਗੱਗੀ ਖੀਰਾਂ ਵਾਲੀ ਵੱਡਾ ਮੱਲ ਕਬੱਡੀ ਪਾ ਰਿਹਾ। ਹੁਣ ਦੇਖਾਂਗੇ ਅਵਤਾਰ, ਅਵਤਾਰ ਭਿੱਖੀ ਮੰਡੀਆ ਕਰਾਉਂਦਾ ਬਹਿ ਜਾ ਬਹਿ ਜਾ, ਰੱਖ ਲਿਆ ਧੌਣ ਤੇ ਹੱਥ, ਫਸ ਗਏ ਸਿੰਘ। ਉਹ ਜੰਡ ਚ ਸਾਹਣ ਪੜਪੇ, ਉਹ ਜੰਡ ਚ ਸਾਹਣ ਪੜਪੇ, ਉਹ ਜੰਡ ਚ ਸਾਹਣ।